ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਰੇ ਦਰ ਤੇ ਆਏ ਹਾਂ, ਸਭ ਭੁੱਲਾਂ ਬਖਸ਼ ਦਿਓ, ਦੂਰੋਂ ਚਲੇ ਆਏ ਹਾਂ। ਮੈਂ ਚੌਕ ਚਾਂਦਨੀ ਜਾਵਾਂ, ਚੁੱਕ ਧੂੜੀ ਮੱਥੇ ਲਾਵਾਂ, ਜੋ ਸ਼ਹੀਦ ਹੋਏ ਸੀ ਸਾਰੇ, ਉਹਨਾਂ ਤਾਈਂ ਸੀਸ ਨਿਵਾਵਾਂ। ਜੈਤੇ ਲੱਖੀ ਵਣਜਾਰੇ ਤੋਂ, ਜੈਤੇ ਲੱਖੀ ਵਣਜਾਰੇ ਤੋਂ, ਮੈਂ ਵਾਰੀ ਸਦਕੇ ਜਾਵਾਂ। ਜਦ ਕਿਰਪਾ ਹੋਵੇ ਤੇਰੀ, ਜਦ ਕਿਰਪਾ ਹੋਵੇ ਤੇਰੀ, ਇਸ ਮੀਤ ਨਿਮਾਣੀ ਤੇ, ਤੇਰੇ ਬਖਸ਼ੇ ਸ਼ਬਦ ਲਿਖਾਂ ਮੈਂ ਤੇਰੀ ਪਾਕ ਕਹਾਣੀ ਤੇ।
ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ। ਜੇ ਕਿਰਪਾ ਹੋਵੇ ਤੇਰੀ, ਜੇ ਕਿਰਪਾ ਹੋਵੇ ਤੇਰੀ, ਇਸ ਮੀਤ ਨਿਮਾਣੀ ਤੇ, ਤੇਰੇ ਬਖਸ਼ੇ ਸ਼ਬਦ ਲਿਖਾਂ ਮੈਂ ਤੇਰੀ ਪਾਕ ਕਹਾਣੀ ਤੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ, ਭਾਈ ਦਇਆਲਾ ਜੀ ਦੀ ਯਾਦ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਕਵੀ, ਜਿਨ੍ਹਾਂ ਨੂੰ ਅਸੀਂ ਉਸਤਾਦ ਕਵੀ ਕਹਿ ਕੇ ਸਤਿਕਾਰਦੇ ਹਾਂ, ਡਾਕਟਰ ਹਰੀ ਸਿੰਘ ਜਾਜਕ ਜੀ ਦੀ ਪ੍ਰੇਰਨਾ ਸਦਕਾ ਤੇ ਮੇਰੀ ਭੈਣ ਕੁਲਵਿੰਦਰ ਕੌਰ ਨੰਗਲ ਜੀ ਦੀ ਬੜੀ ਹੀ ਪਿਆਰ ਭਰੀ ਜਿਹੜੀ ਉਹਨਾਂ ਦੀ ਇਨਵੀਟੇਸ਼ਨ ਸੀ, ਉਹਨਾਂ ਸਦਕਾ ਆਪ ਸੰਗਤਾਂ ਦੇ ਰੂਬਰੂ ਹੋ ਰਹੀ ਹਾਂ। ਇਸ ਨਿਮਾਣੀ ਜਿਹੀ ਕਲਮ ਤੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼, ਸ਼ਹੀਦੀ ਬਿਰਤਾਂਤ, ਸ਼ਹੀਦੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ ਤੇ ਭਾਈ ਦਇਆਲਾ ਜੀ। ਆਪ ਅਸੀਸਾਂ ਬਖਸ਼ੋ ਜੀ। ਔਰੰਗਾ ਬੋਲਿਆ ਨੌਵੇਂ ਪਾਤਸ਼ਾਹ ਨੂੰ, ਕਬੂਲ ਕਰ ਇਸਲਾਮ ਤੇ ਈਨ ਮੰਨ ਸਾਡੀ। ਔਰੰਗਾ ਬੋਲਿਆ ਨੌਵੇਂ ਪਾਤਸ਼ਾਹ ਨੂੰ, ਕਬੂਲ ਕਰ ਇਸਲਾਮ ਤੇ ਈਨ ਮੰਨ ਸਾਡੀ। ਜਪਣੀ ਛੱਡ ਵਾਹਿਗੁਰੂ ਨਾਮ ਮਾਲਾ, ਮੂੰਹੋਂ ਕਹਿ ਅੱਲਾ ਤੇ ਨਮਾਜ਼ ਪੜ੍ਹ ਸਾਡੀ। ਗੁਰਾਂ ਆਖਿਆ ਸੁਣੀ ਔਰੰਗਿਆ ਵੇ, ਗੁਰਾਂ ਆਖਿਆ ਸੁਣੀ ਔਰੰਗਿਆ ਵੇ, ਸਾਡੀ ਕੁੱਲ ਨਹੀਂ ਸੀਸ ਝੁਕਾਉਣ ਵਾਲੀ। ਧਨੀ ਤੇਗ ਦਾ ਨਾਮ ਵੀ ਤੇਗ ਮੇਰਾ, ਭੁੱਲ ਜਾ ਗੱਲ ਸਾਨੂੰ ਈਨ ਮਨਾਉਣ ਵਾਲੀ। ਧਨੀ ਤੇਗ ਦਾ ਨਾਮ ਵੀ ਤੇਗ ਮੇਰਾ, ਭੁੱਲ ਜਾ ਗੱਲ ਸਾਨੂੰ ਈਨ ਮਨਾਉਣ ਵਾਲੀ। ਤਾੜੀ ਮਾਰ ਔਰੰਗਾ ਕਹਿਣ ਲੱਗਾ, ਤਾੜੀ ਮਾਰ ਔਰੰਗਾ ਕਹਿਣ ਲੱਗਾ, ਨਾ ਮੰਨੀ ਈਨ ਤੇ ਕਹਿਰ ਢਾਵਾਂਗਾ ਮੈਂ, ਤੇਰੇ ਸਾਹਮਣੇ ਹੀ ਲਾਡਲੇ ਸਿੱਖ ਤੇਰੇ ਇੱਕ ਇੱਕ ਕਰਕੇ ਸਭ ਮੁਕਾਵਾਂਗਾ ਮੈਂ। ਤੇ ਸਤਿਗੁਰ ਹੱਸ ਔਰੰਗੇ ਨੂੰ ਕਹਿਣ ਲੱਗੇ, ਸਤਿਗੁਰ ਹੱਸ ਔਰੰਗੇ ਨੂੰ ਕਹਿਣ ਲੱਗੇ, ਤੇਰੀਆਂ ਧਮਕੀਆਂ ਤੋਂ ਨਹੀਂ ਅਸੀਂ ਡਰਨ ਵਾਲੇ, ਮੌਤ ਉਹਨਾਂ ਦਾ ਕੁਝ ਨਾ ਵਿਗਾੜ ਸਕਦੀ, ਤੱਤੀਆਂ ਤਵੀਆਂ ਤੇ ਜਿਹੜੇ ਨੇ ਕੜਨ ਵਾਲੇ। ਮੌਤ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ, ਤੱਤੀਆਂ ਤਵੀਆਂ ਤੇ ਜਿਹੜੇ ਨੇ ਕੜਨ ਵਾਲੇ। ਔਰੰਗੇ ਆਖਿਆ ਸੁਣ ਧਿਆਨ ਲਾ ਕੇ, ਔਰੰਗਜ਼ੇਬ ਗੁਰੂ ਸਾਹਿਬ ਨੂੰ ਕਹਿ ਰਿਹਾ। ਔਰੰਗੇ ਆਖਿਆ ਸੁਣ ਧਿਆਨ ਲਾ ਕੇ, ਕਿਉਂ ਇਹਨਾਂ ਲਈ ਸੀਸ ਕਟਾਉਣ ਲੱਗੇ, ਕਦੇ ਤੁਹਾਡੀ ਨਹੀਂ ਇਹਨਾਂ ਨੇ ਕਦਰ ਕਰਨੀ, ਅੱਜ ਜਿਨ੍ਹਾਂ ਦਾ ਧਰਮ ਬਚਾਉਣ ਲੱਗੇ। ਤੇ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਦਰ, ਦਰ ਆਏ ਦੀ ਸਦਾ ਫਰਿਆਦ ਸੁਣਨੀ। ਇਹ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਸਿਧਾਂਤ ਹੈ।
ਕਿ ਦਰ ਆਏ ਦੀ ਸਦਾ ਫਰਿਆਦ ਸੁਣਨੀ, ਪਿਤਾ ਨਾਨਕ ਦੀ ਸਾਨੂੰ ਅਸੀਸ ਸੋਹਣੀ, ਦੀਨ ਦੁਖੀਆਂ ਲਈ ਜਾਨ ਦੇ ਦੇਈਏ, ਸੀਸ ਬਣੇਗਾ ਸਾਡੀ ਫੀਸ ਸੋਹਣੀ। ਤੇ ਜਿਹੜੇ ਜੰਜੂ ਨੂੰ ਤੁਸੀਂ ਬਚਾਉਣ ਆਏ, ਔਰੰਗਜ਼ੇਬ ਕਹਿ ਰਿਹਾ ਕਿ ਜਿਹੜੇ ਜੰਜੂ ਨੂੰ ਤੁਸੀਂ ਬਚਾਉਣ ਆਏ, ਹਸਤੀ ਇਹਨਾਂ ਦੀ ਅਸੀਂ ਮਿਟਾ ਦੇਣੀ, ਕਾਤੋਂ ਹਕੂਮਤ ਨਾਲ ਮੱਥਾ ਲਾਉਂਦੇ ਹੋ, ਵਾਹ ਵਾਹ ਮੋਮਨਾਂ ਦੀ ਅਸੀਂ ਹੁਣ ਕਰਾ ਦੇਣੀ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਪਹਿਲੇ ਜਾਮੇ 'ਚ ਜੰਜੂ ਜੋ ਪਹਿਨਿਆ ਨਾ, ਪਹਿਲੇ ਜਾਮੇ 'ਚ ਜੰਜੂ ਜੋ ਪਹਿਨਿਆ ਨਾ, ਅੱਜ ਉਹੀ ਮੈਂ ਜੰਜੂ ਬਚਾਉਣ ਆਇਆ। ਧਰਮ ਨਿਰਪੱਖ ਹੈ ਨਾਨਕ ਦਾ ਘਰ ਜਗ ਤੇ, ਸਾਰੀ ਦੁਨੀਆ ਨੂੰ ਅੱਜ ਸਮਝਾਉਣ ਆਇਆ। ਤੇ ਗੁੱਸੇ ਵਿੱਚ ਔਰੰਗਾ ਬੋਲਿਆ ਸੀ, ਗੁੱਸੇ ਵਿੱਚ ਔਰੰਗਾ ਬੋਲਿਆ ਸੀ, ਸੀਸ ਵੱਖਰਾ ਧੜ ਤੋਂ ਇਹਦਾ ਕਰ ਦੋ, ਮੜੋ ਮੱਥੇ ਤੇ ਕੋਈ ਵੀ ਦੋਸ਼ ਭਾਵੇਂ, ਫਤਵਾ ਕੋਈ ਵੀ ਛੇਤੀ ਤੋਂ ਛੇਤੀ ਪੜ੍ਹ ਦੋ। ਤੇ ਸਤਿਗੁਰ ਕਿਹਾ, ਅਸਾਂ ਮਰ ਕੇ ਨਹੀਂ ਮਰਨਾ। ਸ਼ਹੀਦ ਕਦੇ ਵੀ ਮਰਿਆ ਨਹੀਂ ਕਰਦੇ, ਉਹ ਹਮੇਸ਼ਾ ਜਿਉਂਦੇ ਰਹਿੰਦੇ ਨੇ ਸਾਡੇ ਦਿਲਾਂ ਵਿੱਚ। ਕਿ ਸਤ ਸਤਿਗੁਰਾਂ ਕਿਹਾ, ਅਸਾਂ ਮਰ ਕੇ ਨਹੀਂ ਮਰਨਾ, ਯਾਦ ਰੱਖੀ ਤੂੰ ਸਦਾ ਔਰੰਗਿਆ ਵੇ, ਚਾਂਦਨੀ ਚੌਂਕ ਨੂੰ ਪੂਜੇਗੀ ਕੁੱਲ ਦੁਨੀਆ, ਦੁਨੀਆ ਤੂੰ ਲਾਹਨਤਾਂ ਨਾਲ ਜਾਣਾ ਡੰਗਿਆ ਵੇ। ਅੱਜ ਚਾਂਦਨੀ ਚੌਂਕ ਨੂੰ ਪੂਰਾ ਵਿਸ਼ਵ ਨਮਸਕਾਰ ਕਰਦਾ। ਚਾਂਦਨੀ ਚੌਂਕ ਨੂੰ ਪੂਜੇਗੀ ਕੁੱਲ ਦੁਨੀਆ, ਤੇ ਤੂੰ ਲਾਹਨਤਾਂ ਨਾਲ ਜਾਣਾ ਡੰਗਿਆ ਵੇ। ਮਤੀ ਦਾਸ ਨੂੰ ਆਰੇ ਨਾਲ ਚੀਰ ਦਿੱਤਾ, ਸਤਿਗੁਰ ਸਿੱਖਾਂ ਤੋਂ ਵਾਰੇ ਜਾਮਦੇ ਨੇ, ਸਤੀ ਦਾਸ ਨੂੰ ਜਿੰਦਾ ਸਾੜ ਦਿੱਤਾ, ਮੁਖ ਤੇ ਨੂਰੀ ਝਲਕਾਰੇ ਪਏ ਆਵੰਦੇ ਨੇ। ਤੇ ਦਇਆਲਾ ਉਬਾਲੇ ਦੇਗ ਵਿੱਚ ਖਾ ਗਿਆ ਸੀ, ਦਇਆਲਾ ਉਬਾਲੇ ਦੇਗ ਵਿੱਚ ਖਾ ਗਿਆ ਸੀ, ਮੁਖ ਤੋਂ ਜਰਾ ਵੀ ਉਸ ਨਾ ਸੀ ਕੀਤੀ। ਇਹ ਤੱਕ ਕੇ ਗੁਰੂ ਨਿਹਾਲ ਹੋਏ, ਮੇਰੇ ਸਿੱਖਾਂ ਦੀ ਨਿਭ ਗਈ ਤੋੜ ਪ੍ਰੀਤੀ। ਇਹ ਤੱਕ ਕੇ ਗੁਰੂ ਨਿਹਾਲ ਹੋਏ, ਮੇਰੇ ਸਿੱਖਾਂ ਦੀ ਨਿਭ ਗਈ ਤੋੜ ਪ੍ਰੀਤੀ। ਧਰਤੀ ਰੋਈ ਤੇ ਅੰਬਰ ਵੀ ਕੰਬ ਗਿਆ ਸੀ, ਧਰਤੀ ਰੋਈ ਤੇ ਅੰਬਰ ਵੀ ਕੰਬ ਗਿਆ ਸੀ। ਸਿਰ ਧੜ ਤੋਂ ਜਦ ਜੁਦਾ ਹੋਇਆ, ਬੜਾ ਭਾਰੀ ਸੀ ਉਦੋਂ ਤੂਫਾਨ ਆਇਆ, ਲੱਗਿਆ ਲੱਗਿਆ ਇੰਜ ਕੇ ਆਪ ਖੁਦਾ ਰੋਇਆ।
ਬੜਾ ਭਾਰੀ ਸੀ ਉਦੋਂ ਤੂਫਾਨ ਆਇਆ, ਲੱਗਿਆ ਇੰਜ ਕਿ ਆਪ ਖੁਦਾ ਰੋਇਆ। ਸੀਸ ਦੇ ਕੇ ਸਿਰੜ ਨਿਭਾ ਗਏ ਸੀ, ਜੈਤੇ ਸੀਸ ਨੂੰ ਝੁਕ ਸਲਾਮ ਕੀਤਾ। ਰੰਗਰੇਟਾ ਬਣਿਆ ਗੁਰੂ ਦਾ ਬੇਟਾ ਸੀ, ਪੁੱਤਰ ਵਾਲਾ ਸੀ, ਕੰਮ ਮਹਾਨ ਕੀਤਾ। ਤੇ ਲੱਖੀ ਸ਼ਾਹ ਵਣਜਾਰਾ ਤੇਰਾ ਸਿੱਖ ਸੋਹਣਾ, ਲੱਖੀ ਸ਼ਾਹ ਵਣਜਾਰਾ ਤੇਰਾ ਸਿੱਖ ਸੋਹਣਾ, ਧੜ ਚੁੱਕਿਆ ਘਰ ਨੂੰ ਲੈ ਗਿਆ ਸੀ, ਸਾਰਾ ਘਰ ਹੀ ਅਗਨੀ ਦੀ ਕਰ ਭੇਟਾ, ਸੋਹਣੀ ਸਿੱਖੀ ਉਹ ਸਿੱਖ ਕਮਾ ਗਿਆ ਸੀ। ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ। ਸਾਰਾ ਘਰ ਹੀ ਅਗਨੀ ਦੀ ਕਰ ਭੇਟਾ, ਸੋਹਣੀ ਸਿੱਖੀ ਉਹ ਸਿੱਖ ਕਮਾ ਗਿਆ ਸੀ। ਧੰਨ ਸਿੱਖੀ ਤੇ ਧੰਨ ਨੇ ਸਿੱਖ ਤੇਰੇ, ਧੰਨ ਸਿੱਖੀ ਤੇ ਧੰਨ ਨੇ ਸਿੱਖ ਤੇਰੇ, ਕਾਗਜ਼ ਮੁੱਕ ਜਾਂਦੇ, ਸਿਆਹੀ ਵੀ ਮੁੱਕ ਜਾਂਦੀ, ਲਿਖਦੇ ਲਿਖਦੇ ਵੀ ਬੜਾ ਕੁਝ ਰਹਿ ਜਾਂਦਾ, ਲਿਖਦੇ ਲਿਖਦੇ ਵੀ ਬੜਾ ਕੁਝ ਰਹਿ ਜਾਂਦਾ। ਕਲਮ ਲਿਖਦਿਆਂ ਮੀਤ ਦੀ ਝੁਕ ਜਾਂਦੀ, ਕਲਮ ਲਿਖਦਿਆਂ ਮੀਤ ਦੀ ਝੁਕ ਜਾਂਦੀ, ਕਲਮ ਲਿਖਦਿਆਂ ਮੀਤ ਦੀ ਝੁਕ ਜਾਂਦੀ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।